ਜੇ ਮੇਰੇ ਵੀਰ ਨੇ ਕਿਸੇ ਨੇ ਹੋਰ ਆਪਣੇ ਵਿਚਾਰ ਰੱਖਣ, ਮਾਈਕ ਰਾਹੀਂ ਆਪਣੀ ਗੱਲ ਕਰ ਸਕਦਾ ਹੈ। ਇਹ ਖੁੱਲ੍ਹਾ ਦਰਬਾਰ ਹੈ, ਇਹ ਕੋਈ ਕਿਸੇ ਪਾਰਟੀ ਦੀ ਸਿਆਸੀ ਸਟੇਜ ਨਹੀਂ। ਇਹ ਸਿਰਫ ਦਾ ਸਿਰਫ ਇੱਕ ਗਰੀਬ ਬੱਚੇ ਨੂੰ ਨਿਆਂ ਇਨਸਾਫ ਦਿਵਾਉਣ ਲਈ, ਗਰੀਬ ਜਿਹੜੀ ਮਾਂ ਇੱਕ ਬਿਲਕ ਰਹੀ ਹੈ ਕੱਲ੍ਹ ਦੀ ਚੌਂਕ 'ਚ, ਪਰ ਲੇਕਿਨ ਪ੍ਰਸ਼ਾਸਨ ਦੀਆਂ ਅੱਖਾਂ ਅੱਜ ਖੁੱਲ੍ਹੀਆਂ ਨੇ। ਅੱਜ ਐਸਐਸਪੀ ਜਾਗ ਪਿਆ, ਅੱਜ ਐਮਐਲਏ ਸਾਹਿਬ ਜਾਗ ਪਏ, ਪਰ ਹੁਣ ਤੁਹਾਡਾ ਜਿਹੜਾ ਅਗਲਾ ਪ੍ਰੋਸੈਸ ਹੈ, ਤੁਹਾਡੀ ਮਰਜ਼ੀ ਨਾਲ ਚੱਲੂਗਾ। ਤੁਸੀਂ ਜਿਹੜੀ ਇਹ ਗੱਲ, ਆਪਾਂ ਨੇ ਵੀ ਇਹ ਨਹੀਂ ਗੱਲ ਕਰਨੀ ਵੀ ਨਾ ਜੀ ਸਾਨੂੰ ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਆਪਾਂ ਸਾਰੇ ਬੰਦਿਆਂ ਦੀ ਰਜ਼ਾਮੰਦੀ ਲੈਣੀ ਪਊਗੀ ਤਾਂ ਕਿ ਕੱਲ੍ਹ ਦਾ ਆਪਣਾ ਸਹਿਯੋਗ ਇਹ ਸਾਥ ਦੇ ਰਹੇ। ਦਿਨ ਰਾਤ ਲੋਕ ਬੈਠੇ ਨੇ, ਤੁਹਾਡੇ ਹੌਸਲਾ ਅਫਜ਼ਾਈ ਵਾਸਤੇ ਬੈਠੇ ਨੇ, ਸੋ ਗਰੀਬ ਬੱਚੇ ਨੂੰ ਇਨਸਾਫ ਦਿਵਾਉਣ ਲਈ ਬੈਠੇ ਆ। ਜਿਹੜੀ ਚੱਲੂਗੀ, ਚਾਹੇ ਉਹ ਰਾਸ਼ਨ ਕਾਰਡ ਕੱਟਣ ਦੀ ਸਕੀਮ ਹੋਵੇ ਜਾਂ ਭਈਆਂ ਦੀ ਵੋਟਾਂ ਕੱਟਣ ਦੀ ਹੋਵੇ, ਪਿੰਡ ਕੁੰਬੜੇ ਤੋਂ ਮੁਹਿੰਮ ਚੱਲੂਗੀ, ਪੂਰੇ ਪੰਜਾਬ 'ਚ ਮੁਹਿੰਮ ਬਣੂਗੀ ਇਹ। ਅੱਜ ਤੁਸੀਂ ਜਿਹੜਾ ਕੁੰਬੜੇ ਦਾ ਇੱਕ ਯੋਗਦਾਨ ਪਾ ਰਹੇ, ਕੁੰਬੜੇ ਤੋਂ ਜਿਹੜੀ ਮੁਹਿੰਮ ਇਹ ਚੱਲੂਗੀ, ਅਸੀਂ ਪੂਰੇ ਪੰਜਾਬ ਦੀ ਗੱਲ ਕਰ ਲਈਏ, ਪਰ ਲੇਕਿਨ ਆਹ ਸਾਡੇ 8-10 ਪਿੰਡ ਨੇ ਜਿਹੜੇ ਸ਼ਹਿਰ 'ਚ ਆਏ ਹੋਏ ਨੇ, ਇਹਨਾਂ ਦਾ ਪਹਿਲ ਦੇ ਆਧਾਰ ਤੇ ਆਪਾਂ ਇੱਥੇ ਦੇ ਡੀਸੀ ਨੂੰ, ਇੱਥੇ ਦੇ ਐਮਐਲਏ ਨੂੰ ਤੇ ਸਰਕਾਰ ਨੂੰ ਐਲਾਨ ਕਰਦੇ ਹਾਂ, ਕੱਲ੍ਹ ਨੂੰ ਤੁਸੀਂ ਜੇਕਰ ਪਿੰਡ ਕੁੰਬੜੇ ਤੋਂ ਸ਼ੁਰੂ ਕਰ ਦਿਓ, ਇਹਨਾਂ ਦੇ ਜਿਹੜੇ ਨੀਲੇ ਕਾਰਡ ਕੱਟਣੇ, ਇਹਨਾਂ ਦੀਆਂ ਵੋਟਾਂ ਕੱਟਣੀਆਂ, ਕੱਲ੍ਹ ਨੂੰ ਕੁੰਬੜੇ ਦੇ ਸ਼ੁਰੂ ਹੋਊਗੀ ਤਾਂ ਮੁਹਿੰਮ ਪੂਰੇ ਪੰਜਾਬ 'ਚ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਨਸਾਫ ਮਿਲ ਗਿਆ ਹੁਣ ਤੱਕ? ਦੀਪ ਸਿੱਧੂ ਮਾਰਿਆ, ਉਹਦਾ ਕਿਆ ਮਿਲ ਗਿਆ? इनका काम है धरना चुकवाना, ठीक है, 15 दिन वो भी डेड कर देना, बाद में कुछ नहीं बनना। ये नहीं चाल है सब।
ਬੈਠੇ ਆ ਅਸੀਂ, ਫੜੋ।
ਬਾਬਾ ਜੀ, ਇੱਕ ਵਚਨ ਕਰੋਗੇ ਜੀ?
ਹਾਂਜੀ ਬਾਈ ਜੀ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜੀ, ਇਹ ਵੀਡੀਓ ਕੁੰਬੜੇ ਦੀ ਹੈ। ਕੁੰਬੜਾ, ਸੋਹਾਣਾ, ਮੌਲੀ ਮਟੌਰ। ਇੱਥੇ ਇਹ ਧਰਨਾ ਲੱਗਿਆ ਹੋਇਆ। ਧਰਨਾ ਲੱਗਣ ਦਾ ਬਹੁਤ ਵੱਡਾ ਕਾਰਨ ਹੈ, ਜਿਹੜੇ ਬੰਦਿਆਂ ਨੂੰ, ਜਿਹੜੇ ਪ੍ਰਵਾਸੀ ਆਪਾਂ ਕਹਿ ਕੇ ਪ੍ਰਵਾਸੀਆਂ ਨੂੰ ਕਮਰੇ ਦੇ ਦਿੰਦੇ ਆ 5-5 ਹਜ਼ਾਰ, 6-6 ਹਜ਼ਾਰ ਤੇ, ਅੱਜ ਉਹਨਾਂ ਨੇ ਇੱਕ ਕਾਂਡ ਕਰਿਆ। ਇਹ ਕੱਲ੍ਹ ਦੀ, ਮਤਲਬ ਕੱਲ੍ਹ ਕਾਂਡ ਹੋਇਆ ਇਹ, ਦੋ ਪੰਜਾਬੀ ਮੁੰਡਿਆਂ ਦਾ ਭਈਆਂ ਵੱਲੋਂ ਕਤਲ ਕਰ ਦਿੱਤਾ ਗਿਆ। ਤੇ ਤੁਸੀਂ ਦੇਖੋ ਜੀ, ਕਿੰਨਾ ਰਸ਼ ਹੈ ਇੱਥੇ, ਧਰਨਾ ਲੱਗਿਆ ਹੋਇਆ, ਪਰ ਪ੍ਰਸ਼ਾਸਨ ਦੀ ਇਹ ਧਰਨਾ ਇਸ ਕਰਕੇ ਲੱਗਿਆ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਹਲੇ ਤੱਕ ਕੋਈ ਵੀ ਗ੍ਰਿਫਤਾਰੀ ਸ਼ੋਅ ਨਹੀਂ ਕੀਤੀ।
ਤੁਸੀਂ ਦੇਖੋ ਕਿਸ ਤਰ੍ਹਾਂ ਆਪਣਾ ਪੰਜਾਬੀ ਬਿਲਕ ਰਹੇ ਨੇ ਉਹਨਾਂ ਬੰਦਿਆਂ ਨੂੰ, ਪ੍ਰਵਾਸੀਆਂ ਨੂੰ ਅਰੈਸਟ ਕਰਾਉਣ ਵਾਸਤੇ, ਜਿਨ੍ਹਾਂ ਨੇ ਐਡਾ ਵੱਡਾ ਕਾਂਡ ਕਰਿਆ। ਇਹਨਾਂ ਦਾ ਹੱਲ ਆਪਾਂ ਨੂੰ ਆਪਣੇ ਆਪ ਹੀ ਕਰਨਾ ਪੈਣਾ ਜੀ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ।
ਤੇ ਫਿਰ ਫਿੱਟ ਕਰ ਦਿਆਂਗੇ ਕਿਸੇ ਕਿਸੇ ਦੇ ਤਰ੍ਹਾਂ ਦੇ।
ਜਿਹੜੇ ਬੱਚੇ ਨੂੰ ਦੇਖੇ
ਹਾਂ ਭਈ, ਇਹ ਤੁਸੀਂ ਕਹੋਗੇ, ਪਰਿਵਾਰ ਕਹੂਗਾ, ਬਾਕੀ ਇਹ ਫਲਾਣਾ ਮੁੰਡਾ ਜੀ। ਆਪਾਂ ਦੋ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਗਈ, ਛੇਆਂ ਦੀ ਨਹੀਂ ਕਹਿੰਦੇ, ਸੱਤਾਂ ਦੀ ਨਹੀਂ ਕਹਿੰਦੇ, ਸਾਨੂੰ ਦੋ ਬੰਦੇ ਲਿਆਣ ਕੇ ਦੇ ਦਿਓ, ਇੱਕ ਦੇ ਦਿਓ, ਤਾਂ ਕਿ ਪਰਿਵਾਰ ਦੀ ਸੰਤੁਸ਼ਟੀ ਹੋ ਜਾਏ।
ਜਿਹੜੇ ਮਾਂ-ਬਾਪ ਨੂੰ ਪਤਾ ਹੀ ਹੈ ਵੀ ਕਿੱਥੇ ਹੈ, जो माँ बाप जिसके पास रहते उन्हें पता नहीं है।
ਬਲਜੀਤ ਸਿੰਘ ਜੀ ਬੇਦੀ ਸਾਹਿਬ।